ਹੱਲ ਬਣਿਆ ਆਟਾ ਲੈ ਆਟੇ ਦੀ ਕੀ ਗੱਲ ਐ ਤੇਰੇ ਬਾਈ ਨੇ ਤਾਂ ਸੁੱਖ ਨਾਲ 100 ਬੋਰੀਆਂ ਪਿਹਾ ਕੇ ਰੱਖ ਛੱਡਿਆ ਐ ਇੰਨੇ ਆਟੇ ਦਾ ਕੀ ਕਰਨਾ ਤੁਸੀਂ ਖਰਾਬ ਨਾ ਹੋਊ ਖਰਾਬ ਕੀ ਹੋਣਾ ਤੇਰੇ ਬਾਈ ਨੇ ਸਰਪੰਚੀ ਦੀਆਂ ਵੋਟਾਂ 'ਚ ਖੜੇ ਹੋਣਾ ਅਸੀਂ ਤਾਂ ਆਟਾ ਪੂਰੇ ਪਿੰਡ 'ਚ ਵੰਡਣਾ ਐ ਲੈ ਸਰਪੰਚੀ ਤਾਂ ਸਾਡੇ ਵਾਲਾ ਵੀ ਖੜਾ ਹੋਣ ਨੂੰ ਫਿਰਦਾ ਅਸੀਂ ਤਾਂ ਸਾਰੇ ਆਟਾ ਵੰਡਤਾ ਤਾਂ ਹੀ ਤਾਂ ਤੁਹਾਡੇੋਂ ਮੰਗਣ ਆਈਆਂ ਤੁਸੀਂ ਕਿੱਥੇ ਬਣ ਜਾਓਗੇ ਸਰਪੰਚ ਸਰਪੰਚੀ ਲੜਨ ਦੇ ਲਈ ਪੈਸਾ ਚਾਹੀਦਾ ਤੇ ਅਸੀਂ ਪੂਰਾ 20 ਲੱਖ ਰੁਪਏ ਲਾਉਣਾ ਹੈ ਅੱਛਾ 25 ਲੱਖ ਲਾਵਾਂਗੇ ਗਿਆ ਹੋਇਆ ਤੇਰਾ ਬਾਈ ਅੜਤੀ ਕੋਲੋਂ ਪੈਸੇ ਫੜਨ ਜਿੱਦੇ ਤਾਂ ਤੁਸੀਂ ਫੇਰ ਵੀ ਨਹੀਂ ਜਿੰਨਾ ਤਾਂ ਅਸੀਂ ਹੋਈਆਂ ਅਸੀਂ ਜਿੱਤਾਂਗੇ ਅਸੀਂ ਉਹ ਜਿੱਤਣਾ ਅਸੀਂ ਜਿੱਤਾਂਗੇ ਅਸੀਂ ਜਿੱਤਾਂਗੇ ਨਹੀਂ ਅਸੀਂ ਜਿੱਤਾਂਗੇ ਅਸੀਂ ਜਿੱਤਾਂਗੇ ਜਦੋਂ ਪੈਸਾ ਨਹੀਂ ਆਉਣਾ ਜਿੱਤਾਂਗੇ ਨਹੀਂ ਅਸੀਂ ਉਹ ਕਿਉਂ ਇੰਨਾ ਖਰੂ ਪਾਇਆ ਘਰ ਚ ਅੱਜ ਉਹ ਕਿਉਂ ਐਵੇਂ ਲੜੀ ਜਾਨੀ ਆ ਘਰਾਂ ਦੇ ਵਿੱਚ ਆਪਸੀ ਕਲੇਸ਼ ਮਾੜਾ ਹੁੰਦਾ ਲੜੀ ਦਾ ਨਹੀਂ ਹੁੰਦਾ ਵੈਸੇ ਲੜਾਈ ਹੈ ਕਿਹੜੀ ਗੱਲ ਦੀ ਲੜਾਈ ਇਸ ਗੱਲ ਦੀ ਹੈ ਵੀ ਅਸੀਂ ਸਰਪੰਚੀ ਚ ਖੜੇ ਹੋਣ ਬਾਰੇ ਕਿਉਂ ਸੋਚ ਲਿਆ ਲੈ ਸੋਚ ਵੀ ਨਹੀਂ ਸਕਦੇ ਅਸੀਂ ਤਾਂ ਖੜਾਂਗੇ ਵੀ ਤੇ ਜਿੱਤਾਂਗੇ ਵੀ ਓਏ ਅਸੀਂ ਜਿੱਤਾਂਗੇ ਅਸੀਂ ਜਿੱਤਣਾ ਦੇਖ ਲਈ ਪਿਛਲੇ ਸਾਲ ਮੈਂ ਮੜੇਗਾ ਚ ਨੜਕਾ ਲਵਾਇਆ ਐਸੇ ਕਰਕੇ ਉਹ ਚੀ ਲਵਾਇਆ ਨਾ ਸਕੂਲ ਚ ਲਵਾਉਂਦਾ ਫਿਰ ਅਕਲ ਦੇ ਉਹ ਜਿੱਤ ਕੇ ਸਕੂਲ ਚ ਵੀ ਲਵਾ ਦੂ ਕੋਈ ਨਹੀਂ ਉਹ ਕਿਉਂ ਲੜੀ ਜਾਂਦੇ ਹੋ ਬਾਈਓ ਚੁੱਪ ਕਰਕੇ ਉਹ ਐ ਕਿਵੇਂ ਬਹਿ ਜੀਏ ਨਾਲੇ ਕੌਣ ਬਿਠਾ ਲੂ ਸਾਨੂੰ ਬਿਠਾ ਦੋ ਨਹੀਂ ਬਿਠਾਤਾ ਤੁਹਾਨੂੰ ਸਰਕਾਰ ਨੇ ਸਰਕਾਰ ਸਰਕਾਰ ਨੇ ਕਿਵੇਂ ਬਿਠਾਤਾ ਤੁਹਾਨੂੰ ਪਤਾ ਨਹੀਂ ਸਰਕਾਰ ਨੇ ਐਲਾਨ ਕੀਤਾ ਬੀਏ ਤੋਂ ਘਟੇ ਬੰਦਾ ਸਰਪੰਚੀ ਦੀਆਂ ਚੋਣਾਂ ਚ ਨਹੀਂ ਖੜ ਸਕਦਾ ਚਲੋ ਚੰਗਾ ਮੈਂ ਤਾਂ ਚੱਲਿਆ ਸਰਪੰਚੀ ਦੇ ਕਾਗਜ਼ ਭਰਣ ਨਾਲੇ ਸਕੂਲਾ ਚ ਨਲਕੇ ਲਈ ਕਾਗੇ ਸਰਪੰਚ ਨਹੀਂ ਬਣਾਇਆ ਜਾਂਦਾ ਇਹਦੇ ਲਈ ਸਕੂਲਾ ਚ ਪੜਨਾ ਵੀ ਪੈਂਦਾ